ਹੁੰਦਾ ਹੈਗਾ।
ਅੱਛਾ।
ਉਹਨੂੰ ਕੋਈ ਚੱਕਰ ਨਹੀਂ, ਉਹਦਾ ਲੀਡ ਜਿਹੀ ਕੱਢ ਕੇ ਆਪ ਕਰ ਦੇ।
ਉਹਦਾ ਮੈਂ ਹੁਣੇ ਕਰ ਦੂੰ, ਕੋਈ ਨਾ। ਤੈਨੂੰ ਮੈਂ ਬੇੜੇ ਵਾਲਾ ਦਿਖਾਉਂਦੇ ਕਿ ਕਿੰਨਾ ਸਾਫ ਆ ਹੋਟਲ।
ਉਹ ਕਿਹੜੇ ਜਾਂਦਾ ਤੇਰੀ ਦੁਕਾਨ 'ਚ ਹੌਲੀ ਹੌਲੀ?
ਠੀਕ ਹੀ ਹੈ।
ਅੱਛਾ
ਉੱਚੀ ਆ ਤਾਂ ਐ ਤਾਂ ਪਛਾਣ ਆਉਂਦੀ ਇਹਦੇ ਪੰਜਾਬ ਦੇ ਜਿੰਨੇ ਬੰਦਿਆਂ ਨੂੰ।
ਪਿੱਛੇ ਜਾ ਰਿਹਾ, ਪਿੱਛੇ ਹੈ ਉਹ, ਆਪਦੇ ਪੱਗ ਜਿਹੇ 'ਚ ਜਾ ਰਿਹਾ।
ਅੱਛਾ ਅੱਛਾ।
ਹਾਂ, ਕਰਦੇ ਨੇ। ਇਹ ਜਦੋਂ ਅਸੀਂ ਕੈਮਰੇ ਖੋਲ ਕੇ ਦੇਖਣ ਲੱਗੇ, ਉਹਨੇ ਮਾਰਤਾ ਕੋਈ।
ਚਲਾ ਲਈ ਵੀਡੀਓ।
ਹੂੰ।
ਬਾਰਾਂ ਦਿਨ ਦਾ ਖਾਸ ਟਾਈਮ ਹੋ ਗਿਆ, ਆਈ ਨਹੀਂ।
ਸਾਡੇ ਘਰਾਂ ਕੋਲੋਂ ਨਾ ਬੰਦੂਕ ਲੈ ਗਿਆ ਉਹਨਾਂ
ਉਹ ਹੌਲੀ ਕਰ ਲਿਆ ਨੇ ਨੇ।
ਬਹੁਤ।
ਦੇ ਘਰੋਂ ਚੱਕ ਕੇ, ਕਿਸੇ ਨੇ ਦੇਖ ਲਿਆ ਵੀ ਇਹ ਬਾਗੇ। ਇੱਕ ਵਾਰ ਅੰਦਰ ਟੱਪੇ, ਕੁੰਡਾ ਖੋਲ ਕੇ
ਉਹ
ਰੋਕ ਦੋ ਜੀ।
ਅੰਦਰ ਕੁੰਡਾ ਲਾ ਲਿਆ। ਆ ਤਾਂ ਨਹੀਂ ਉਹ ਜਾਂਦਾ ਹੈ, ਉਹ ਜਾਂਦਾ ਹੈ।
ਉਹੀ ਆ, ਉਹੀ ਆ।
ਹੁਣ ਇਹਨੂੰ ਬੈਕ ਤਾਂ ਕਰੋ ਹੁਣ ਮਾੜਾ ਜਿਹਾ।
ਇਹ ਸਕੂਟਰੀ ਦਾ ਨੰਬਰ ਦੇ ਪਿੱਛੇ ਲੱਗਿਆ ਹੋਇਆ ਨੰਬਰ ਹੈ ਨਾ।
ਹਾਂ, ਆਪਣੀ ਬੈਕ ਤਾਂ ਹੁੰਦਾ ਨਹੀਂ ਇਹ।
ਖੜਦਾ ਇਹ ਤਾਂ।
ਇਹਦਾ ਬਾਈ ਜ਼ਿਆਦੇ ਕਰਦੇ ਨੇ।
ਫੇਰ ਭਜਾਤਾ ਉਹ ਤਾਂ ਆਹ ਬੰਦਾ ਜਿਹਾ ਤਾਂ ਆ ਗਿਆ।
ਜਿਹੜਾ ਗੈਸ ਏਜੰਸੀ ਦਾ ਮਾਮਲਾ ਹੈ ਜੀ, ਜਿਸ ਦੇ ਵਿੱਚ ਡਿਲੀਵਰੀ ਮੈਨ ਤੋਂ ਇੱਕ ਸੀ ਆਈ ਮੁਲਾਜ਼ਮ ਬਣ ਕੇ ਜਿਹੜੇ ਹੈਗੇ ਨੇ ਬਾਈ ਹਜ਼ਾਰ ਰੁਪਏ ਜਿਹੜੇ ਹੈਗੇ ਨੇ ਪੈਸੇ ਉਸ ਤੋਂ ਲੈ ਲਿੱਤੇ ਗਏ, ਕੀ ਕੀ ਮਾਮਲਾ ਸੀ?
ਕੱਲ੍ਹ ਇੱਕ ਸਾਡੇ ਕੋਲ ਸ਼ਿਕਾਇਤ ਆਈ ਸੀਗੀ ਵੀ ਪਿੰਡ ਰਾਮਪੁਰੇ 'ਚ ਕਿਸੇ ਟੈਂਪੂ 'ਤੇ ਗੈਸ ਸਿਲੰਡਰ ਡਿਲੀਵਰੀ ਕਰਦਾ ਬੰਦਾ, ਵੀ ਉਹਦੇ ਕੋਲੋਂ ਬਾਈ ਹਜ਼ਾਰ ਰੁਪਈਆ ਕਹਿੰਦਾ ਵੀ ਮੇਰੇ ਕੋਲੋਂ ਸੀ ਆਈ ਏ ਦੇ ਮੁਲਾਜ਼ਮ ਦੇ ਨਾਂ 'ਤੇ ਕੋਈ ਬੰਦਾ ਲੈ ਗਿਆ। ਜਦੋਂ ਕਿ ਜਿਹੜੀ ਉਹ ਜਗ੍ਹਾ ਪਿੰਡ ਦੇ ਬਿਲਕੁਲ ਨਜ਼ਦੀਕ ਹੈ, ਕੋਈ ਉੱਥੇ ਡਰ ਵਾਲਾ ਜਾਂ ਕਿਸੇ ਕਿਸਮ ਦਾ ਕੋਈ ਮਾਹੌਲ ਜਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ। ਉਹ ਦਰਖਾਸਤ ਦੀ ਅਸੀਂ ਬਰੀਕੀ ਨਾਲ ਪੜਤਾਲ ਕਰ ਰਹੇ ਹਾਂ। ਪੜਤਾਲ ਉਪਰੰਤ ਜੈਸੀ ਵੀ ਸੂਰਤ ਹੋਈ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਅਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜੇਕਰ ਤੁਹਾਨੂੰ ਕੋਈ ਵੀ ਇਹੋ ਜਿਹਾ ਸ਼ਖਸ ਮਿਲਦਾ ਜਿਹੜਾ ਆਪਣੇ ਆਪ ਨੂੰ ਸੀ ਆਈ ਏ ਦਾ ਜਾਂ ਕਿਸੇ ਹੋਰ ਅਦਾਰੇ ਦਾ ਜਾਂ ਪੁਲਿਸ ਮੁਲਾਜ਼ਮ ਦੱਸਦਾ ਜਾਂ ਕਿਸੇ ਹੋਰ ਮਹਿਕਮੇ ਦਾ ਮੁਲਾਜ਼ਮ ਦੱਸਦਾ, ਅਤੇ ਇੱਦਾਂ ਉਹਨੂੰ ਮਤਲਬ ਜਿਹੜਾ ਹੈਗੇ ਆਪਣੇ ਆਪ ਪੈਸੇ ਨਾ ਦਿਓ। ਤੁਸੀਂ ਉਹਦੀ ਸ਼ਿਕਾਇਤ ਜਿਹੜੀ ਹੈਗੀ ਤੁਰੰਤ ਥਾਣੇ 'ਚ ਕਰੋ ਜਾਂ ਉਹਦੇ ਖਿਲਾਫ ਜਿਹੜਾ ਹੈਗਾ ਰੌਲਾ ਵਗੈਰਾ ਪਾਓ, ਠੀਕ ਹੈ। ਕਿਉਂਕਿ ਜੇ ਉਹ ਮਤਲਬ ਥੋੜ੍ਹਾ ਜਿਹਾ ਵੀ ਕੱਲ੍ਹ ਅਵੇਅਰਨੈਸ ਕਰੇ ਅਤੇ ਬਿਲਕੁਲ ਪਿੰਡ ਨਾਲ ਹੈ, ਲੋਕ ਜਿਹੜੇ ਹੈਗੇ ਆ ਉਹ ਰਸਤਾ ਆਮ ਚੱਲਦਾ ਅਤੇ ਇਹੋ ਜਿਹੀ ਕੋਈ ਘਟਨਾ ਨਹੀਂ ਹੋ ਸਕਦੀ ਸੀ। ਮੈਂ ਫੇਰ ਦੁਬਾਰਾ ਇਹੀ ਲੋਕਾਂ ਨੂੰ ਅਪੀਲ ਕਰਦਾ ਵੀ ਜੇਕਰ ਇਹੋ ਜਿਹੀ ਕੋਈ ਗੱਲ ਹੁੰਦੀ, ਉਹਦੀ ਤੁਰੰਤ ਜਿਹੜੀ ਸ਼ਿਕਾਇਤ ਹੈ ਥਾਣੇ 'ਚ ਕਰੋ ਦਿਓ ਅਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।